ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 2 ਤਰੀਕ 9ਵਾਂ ਮਹੀਨਾ 2025 ਨੂੰ ਲਗਭਗ ਤੁਹਾਨੂੰ 5 ਕੱਟੀਆਂ ਦਿਖਾਉਣ ਲੱਗਿਆਗਾ। ਸੋ ਜੇ ਜਾਣਕਾਰੀ ਹੋਊਗੀ ਮਾਲਕ ਸਾਂਝੀ ਕਰ ਦੇਣਗੇ ਤੇ ਕੋਈ ਭਰਾ ਖਰੀਦਣ ਵਾਲਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਭਾਗ ਸਿੰਘ ਫਾਰਮ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਜੇ ਕਿਸੇ ਭਰਾ ਨੇ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਬਾਕੀ ਕੱਟਿਆਂ ਖਰੀਦਣ ਵਾਸਤੇ ਮਾਲਕ ਦਾ ਨੰਬਰ ਤੁਹਾਨੂੰ ਬਕਾਇਦਾ ਸਕਰੀਨ ਤੇ ਲਾ ਦਿੰਦੇ ਹਾਂ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਤੁਸੀਂ ਸੰਪਰਕ ਕਰਨਾ ਗਾ, ਠੀਕ ਹੈ। ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ ਜਗਸੀਰ ਹੈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ 97791 59511 ਬਾਈ।
ਠੀਕ ਆ ਵੀਰੇ, ਟੋਟਲ 5 ਕੱਟੀਆਂ ਅੱਜ ਆਪਣੇ ਕੋਲ।
ਪੰਜ ਵੀਰੇ।
ਜਿਵੇਂ ਪਹਿਲੇ ਨੰਬਰ ਤੇ ਕੱਟੀ ਆ ਨਾ, ਕਿੰਨੀ ਕੁ ਉਮਰ ਦੀ ਹੈ ਵੀਰੇ?
ਹਾਂਜੀ, 1.5 ਸਾਲ ਦੀ ਉਮਰ ਆ ਬਾਈ।
1.5 ਸਾਲ ਦੀ। ਸਿੰਗਾਂ ਸੁੰਗਾਂ ਸੋਹਣੀ ਆ ਨਾ, ਕੱਦ ਕਾਠ ਹੈ।
ਰਿੰਗ ਸਿੰਘ ਆ। ਹਾਂਜੀ
ਬਾਕੀ ਮਿੱਤਰ ਦੇਖ ਸਕਦੇ ਹੋਗੇ ਸੋਹਣੀ ਕੱਟੀ ਹੈਗੀ। ਤੇ ਇੱਥੋਂ ਸ਼ਾਇਦ ਬੈਕ ਸਾਈਡ ਤੋਂ ਕਰੇ ਵੀ ਇੱਧਰ ਨੂੰ ਆ ਕੇ ਮੜੀ ਡੰਡੇ ਨਾਲ ਕਰ ਦੋ ਥੋੜ੍ਹਾ ਜਿਹਾ। ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦਾਂ ਬਸ, ਠੀਕ ਆ ਵੀਰੇ। ਇੱਥੋਂ ਬੈਕ ਸਾਈਡ ਤੋਂ ਦੇਖ ਸਕਦੇ ਹੋਗੇ ਖੜਨੀ ਖੁੜਨੀ ਕੱਟੀ ਦੀ ਤੇ ਲੰਬੀ ਲੰਜੀ ਆ ਗਈ।
ਹਾਂਜੀ,
1.5 ਸਾਲ ਦੀ ਕੱਟੀ ਹੈਗੀ ਨਾ।
ਜਮਾ ਵੀਰੇ।
ਠੀਕ ਆ, ਠੀਕ ਆ।
ਇੱਥੇ ਥੋੜਾ ਨਾ ਕੈਮਰਾ ਤੋਂ ਡਰਦੀ ਆ ਭਰਾ ਕੱਟੀ ਆ।
ਹੂੰ
ਡੰਡੇ ਨਹੀਂ ਤੈਨੂੰ ਮਿਣ ਕੇ ਦਿਖਾ ਦੇਣਾ ਕਿੰਨੀ ਚੌੜੀ ਆ।
ਹੂੰ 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 ਲੰਬੀ ਲੰਜੀ ਹੈਗੀ।
ਹਜੇ ਮੰਨ ਕੇ ਨਾਲ ਵੀ ਆਇਆ ਪ੍ਰੋਪਰ।
ਠੀਕ ਆ, ਠੀਕ ਆ। ਤੇ ਇਹਦਾ ਇੱਕ ਥੋੜੀ ਉਹ ਦਿੱਕਤ ਆ ਨਾ ਆਪਣੇ ਵੀ,
ਇਹਦੇ ਦੇਖ ਮਾੜੀ ਖੋਟ ਛਾਂਪ ਹੈ ਭਰਾਵਾ, ਪੰਜਵਾਂ ਜਿਵੇਂ ਤਿੰਨ ਹੀ ਆ।
ਪੰਜ ਚਾਰ ਥਣ ਵੱਡੇ ਨੇਗੇ, ਪੰਜਵਾਂ ਨਿਸ਼ਾਨ ਜਾਂ ਤੁਹਾਨੂੰ ਫੋਟੋ ਲਾ ਦੇਣਾ ਨੇੜੇ ਤੋਂ, ਥੋੜੀ ਕੱਟੀ ਡਰਦੀ ਸੀ, ਬਾਕੀ ਦੇਖ ਵੀ ਲੈਣਾ ਜੇ ਕਰੀ ਮੈਂ ਡੰਡੇ ਰੱਖ ਕੇ ਇਧਰੋਂ ਜੇ ਹੁੰਦੀ ਹੋਈ ਤਾਂ।
ਹਾਂਜੀ, ਸਾਡੀ ਪੁੱਤ।
ਬਾਕੀ ਸੁਣਾ ਕੱਟਣ ਨਿਗਾਹ ਮਰਾ ਦੇਣਾ ਮੈਂ। ਤੇ ਇਹ ਆਹ ਦੇਖ ਸਕਦੇ ਹੋ ਮਾੜਾ ਜਿਹਾ ਥਣਾਂ ਦੇ ਵਿਚਕਾਰ, ਬਸ ਫਿਰ ਬਸ ਕੋਈ ਗੱਲ ਨਹੀਂ, ਨਿਸ਼ਾਨ ਜਾਗਾ, ਡਰਦੀ ਹੈਗੀ।
ਹਾਂਜੀ,
ਤੇ ਬਾਕੀ ਕੋਈ ਗੱਲ ਨਹੀਂ, ਫੋਟੋ ਵੀ ਲਾ ਦਾਂਗੇ ਆਪਾਂ।
ਕਈ ਵਾਰ ਨਾ ਪਸ਼ੂ ਕੈਮਰੇ ਤੋਂ ਡਰਦੇ ਆ ਵੀਰੇ।
ਹਾਂ, ਫੋਟੋ ਲਾ ਦਾਂਗੇ ਬਗੈਰਾ ਖਿੱਚ ਕੇ ਤੁਹਾਨੂੰ ਆਪਾਂ।
ਹਾਂਜੀ,
1.5 ਸਾਲ ਦੀ ਕੱਟੀ ਆ। ਤੇ ਵੀਰੇ ਰੇਟ ਇਹਨਾਂ ਦੇ
ਰੇਟ ਫੋਨ ਤੇ ਹੋਣਗੇ ਬਾਈ।
ਸਾਰਿਆਂ ਦੇ ਹੈ।
ਹਾਂਜੀ,
2 ਨੰਬਰ ਤੇ ਕੱਟੇ, ਇਹ ਕਿੰਨੀ ਕੁ ਉਮਰ ਦੀ ਆ?
ਇਹ ਬਾਈ 14 ਕੁ ਮਹੀਨੇ ਦੀ ਕੱਟੀ ਆ। ਰਾਜੀ ਰੂਜੀ ਬਹੁਤ ਆ ਲੱਖੇ ਬਾਈ ਕੱਟੀ ਦੇਖ, ਸਟਰੇਟ ਕੱਟੀ ਆ, ਕੋਈ ਥਣ 'ਚ ਫਰਕ ਨਹੀਂ, ਕੋਈ ਤੋਰ 'ਚ ਫਰਕ ਨਹੀਂ ਹੋਊਗਾ।
ਠੀਕ ਆ, ਸੰਮੀ ਭਲੀ ਆ ਨਾ। ਠੀਕ ਆ।
ਜਿਹੜੀ ਚੀਜ਼ 'ਚ ਹੋਊ ਪਹਿਲਾਂ ਵੀਡੀਓ ਦੇ ਸ਼ੁਰੂ 'ਚ ਹੀ ਦੱਸ ਦਾਂਗੇ।
ਲਗਭਗ 14 ਕੁ ਮਹੀਨੇ ਦੀ ਕੱਟੀ ਹੋਊਗੀ, ਸਿੰਗਾਂ ਸੁੰਗਾਂ ਦੀ ਤੇ ਫੇਸ ਕੁਆਲਿਟੀ ਦੇਖ ਸਕਦੇ, ਕੱਟੀ ਵਧੀਆ ਸੰਭੀ ਭਲੀ ਆ ਗਈ।
ਹਾਂ ਹਾਂ, ਬਹੁਤ ਰਾਜੀ ਕੱਟੀ ਆ। ਹਾਂਜੀ
ਠੀਕ ਆ, ਠੀਕ ਆ। ਇਹ ਲਗਭਗ ਹੈਗੀ 2 ਨੰਬਰ ਮਿੱਤਰ, 14 ਕੁ ਮਹੀਨੇ ਕੱਟੀ।
ਹਾਂਜੀ ਵੀਰੇ,
3 ਨੰਬਰ ਕੱਟੀ ਕਿੰਨੀ ਕੁ ਆ ਗਈ?
ਇਹ ਬਾਈ 12-13 ਮਹੀਨੇ ਦੀ ਕੱਟੀ ਆ। ਦੇਖ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਦੇਖ।
ਗੋਲ ਮਟੋਲ ਪਈ ਆ ਪੂਰੀ, ਖਾ ਖਾ ਢਿੱਡ ਕੱਢੀ ਬੈਠੀ ਆ ਨਾ ਪੂਰਾ।
ਹਾਂ ਪੂਰਾ।
ਥਾਣਾ ਦੇ ਵੀ ਚਾਰ ਹੀ ਆ।
ਹਾਂਜੀ ਹਾਂਜੀ,
ਠੀਕ ਆ, ਥਾਣ ਦੇ ਸਕਦੇ ਚਾਰ ਨੇਗੇ, ਸੋਹਣੇ ਗੈਪ ਚ ਹੈਗੇ।
ਥਣ ਚਾਰ ਨੇ।
ਬਾਕੀ ਕਰੀ ਮੂੰਹ ਜੇ ਤੈਨੂੰ।
ਹੁਣ ਛੋਟੀਆਂ ਕੱਟੀਆਂ ਦੇ ਨਾਲ ਡਿਮਾਂਡ ਵਾਲੀ ਲੱਖੇ, ਛੋਟੀ ਕੱਟੀ ਹੋਵੇ ਰਾਜੀ ਹੋਵੇ ਤਾਂ ਚਾਰ ਚਾਂਦੀ ਲੱਗ ਜਾਂਦੇ ਆ।
ਹਾਂ, ਬੱਲੀ ਆ ਗਈ ਨਾ,
ਬੱਲੀ ਆ ਗਈ ਤਾਂ ਸਿੰਗ ਦੇਖ ਰਿੰਗ ਮੋੜਨਾ।
ਨਾਲ ਦੀ ਨਾਲ ਮੋੜਦੀ ਹੁੰਦੀ ਹੈਗੀ।
ਹਾਂਜੀ, ਰਿੰਗ ਸਿੰਗ ਲੱਗਿਆ ਵਾ ਕੱਟੀ ਨੂੰ।
ਲੈ ਇੱਥੇ ਖੜੀ ਤੁਹਾਨੂੰ ਦੁਬਾਰਾ ਦਿਖਾ ਦਾਂ। 3 ਨੰਬਰ ਕੱਟੀ ਲਗਭਗ ਹੈਗੀ ਹੈਗੀ 13 ਕੁ ਮਹੀਨੇ ਦੀ, 12-13 ਮਹੀਨੇ ਦੀ ਹੈ ਨਾ, ਸੋਹਣੀ ਆ ਕੱਟੀ।
ਹਾਂਜੀ ਹਾਂਜੀ,
ਤੇ 4 ਨੰਬਰ ਕੱਟੀ ਮਤਲਬ ਹਾਂ ਪੁਰਾਣੀ ਲੱਗਦੀ ਹੈ ਨਾ।
ਨਹੀਂ, ਇਹ ਤੋਂ ਮਹੀਨਾ ਕੁ ਵੱਡੀ ਆ।
ਮਹੀਨਾ ਕੁ ਵੱਡੇ, ਕੱਦ ਵੀ ਓਨਾ ਕੁ ਫਰਕ ਹੈਗਾ ਨਾ।
ਕੱਦ ਵੀ ਥੋੜਾ ਫਰਕ ਆ, ਰਾਜੀ ਵੀ ਉਦੋਂ ਵੱਧ ਆ।
ਆ ਗਈ 5 ਕਲਿਆਣੀ ਨਾ।
ਪੰਜ ਕਲਿਆਣੀ ਇਹ।
ਠੀਕ ਹੈ।
ਨੀਲੀ ਰਾਵੀ ਮੰਨ ਕੇ ਚੱਲੇ ਤੇ ਸੀਮਨ ਵਧੀਆ ਲੱਗੂ ਲੱਖੇ ਬਈ, ਤਾਂ ਸੀਮਨ ਇਹਦੇ ਮੰਨ ਕੇ ਚੱਲ ਬੱਚਾ ਪੂਰਾ ਸੋਹਣਾ ਆਊ।
ਥਾਣ ਤੁਹਾਨੂੰ ਬਹੁਤ ਸੋਹਣਾ ਨਾ, ਥਾਣ ਤੁਹਾਨੂੰ ਬਹੁਤ ਸੋਹਣਾ।
ਥਣ ਥੁਣ ਤਾਂ ਆਪਾਂ ਦੇਖ ਕੇ ਲਈਦਾ ਜਿਹੜੀ ਚੀਜ਼ ਹੁੰਦੀ ਹੈ, ਜਿਵੇਂ ਇੱਕ ਅੱਧੇ ਨਗ ਆਪਾਂ ਜਾਨ ਬਚਾਉਣ ਵਾਲੇ ਤਰਫ ਵੀ ਜਾਣਾ ਪੈਂਦਾ ਭਰਾਵਾ।
ਚਾਰੇ ਪੈ ਚਿੱਟਾ, ਮੱਥੇ ਬੱਲ ਆ ਗਿਆ, ਅੱਖਾਂ ਕਾਲੀਆਂ।
ਹਾਂਜੀ।
ਤੇ ਇਹ ਆ ਗਈਆਂ ਚਾਰ ਕੱਟੀਆਂ ਤੇ ਪੰਜ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਇਹ ਕਿੰਨੀ ਉਮਰ ਦੀ ਆ?
ਇਹ ਬਈ 10 ਮਹੀਨਿਆਂ ਦੀ ਕੱਟੀ ਆ, ਕੱਦ ਕੁੱਦ ਦੇਖ ਲੱਖੇ, ਜਿਵੇਂ 10 ਮਹੀਨਿਆਂ ਦੀ ਕੱਟੀ ਆ।
ਜਿਵੇਂ ਖੁਰਨੀ ਤੇ ਤੁਸੀਂ ਐਂ ਮੰਨ ਲਓ ਵੀ 8-9 ਦੇ ਆ ਨਾ, 9 ਤੇ ਖੁੱਲੀ ਡੁੱਲੀ ਕੱਖ ਖਾਈ ਜਾਂਦੀ ਹੈਗੀ।
ਹਾਂ ਜੀ। ਹੁਣ ਜੇ ਮੰਨ ਕੇ ਕਰਮ ਵਾਲੀਆਂ ਨਾ ਸੇਵਾ ਵਾਲੇ ਘਰੇ ਜਾਣਗੇ ਤਾਂ ਦੇਖ ਸੇਵਾ ਹੋਊਗਾ ਤਾਂ ਕੱਦ ਕਾਠ ਤੇ ਤਾਂ ਚਾਰ ਚੰਦ ਹੀ ਲੱਗ ਜਾਂਦੇ ਆ। ਹੁਣ ਇਹ ਕੱਟੀ ਫਿੱਕੀ ਆ, ਗਰੀਬ ਘਰੋਂ ਆਈਆਂ ਮੀਆਂ ਤਿੰਨੇ ਕੱਟੀਆਂ।
ਸਹੀ ਗੱਲ ਆ। ਪਤਲੇ ਪਤਲੇ ਸਰੀਰ ਦੀਆਂ ਨੇ ਨਾ।
ਆਹ ਕੱਟੀਆਂ ਜਿੱਦੇ ਲੈ ਆਇਆ ਤੇਰੇ ਸਾਹਮਣੇ ਕਿੰਨੀਆਂ ਫਿੱਕੀਆਂ ਸੀ। ਉਹ ਸੇਵਾ ਨਾਲ ਦੇਖਾ ਫੁਰਦਾ ਪਸ਼ੂ।
ਅੱਜ ਵਧੀਆ।
ਸਹੀ ਆ, ਸਹੀ ਆ।
ਦੇਖ 5-4 ਦਿਨਾਂ ਚ ਤਾਂ ਮਾਲਕ ਦੇ ਘਰੇ ਆਪਣੇ ਵੀ ਜੀ ਲਾਉਂਦਾ ਪਸ਼ੂ, ਹਨਾ।
ਜੀ ਲਾਉਂਦਾ ਗਾ। ਇਹ ਆ ਗਈ ਕੱਟੀ 5 ਨੰਬਰ।
ਹਾਂਜੀ ਹਾਂਜੀ।
ਕੱਦ ਕਾਠ ਸੋਹਣਾ ਕੱਟੀ ਦਾ। ਤੇ ਇਹ ਆ ਗਈ ਕੱਟੀ ਮਿੱਤਰੋ 4 ਨੰਬਰ, ਤੇ ਅੱਗੇ ਆ ਗਈ ਆਪਣੇ ਨੂੰ ਕੱਟੀ 3 ਨੰਬਰ, ਤੇ ਆਹ ਆ ਗਈ ਕੱਟੀ 2 ਨੰਬਰ, ਤੇ 1 ਨੰਬਰ ਤੁਹਾਨੂੰ ਮੈਂ ਕੱਟੀ ਫੇਰ ਨਿਗਾਹ ਮਰਾਦਾ। ਸਿੰਗਾਂ ਸੁੰਗ ਸੋਹਣੀਆਂ ਥੋੜਾ, ਬਾਈ ਕਹਿੰਦਾ ਜੀ ਨਹੀਂ ਲਾਇਆ।
ਬੜਾ ਸੋਹਣਾ ਫੇਸ ਆ ਲੱਖੇ
ਕੱਦ ਕਾਠ ਸੋਹਣਾ ਕੱਟੀ ਦਾ ਨਾ।
ਪੂਰਾ।
ਸੋ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਬਾਈ ਨਾਲ ਕਰ ਲਿਓ ਸੰਪਰਕ। ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। 97791-59511 ਬਾਈ ਦਾ ਸੰਪਰਕ ਨੰਬਰ ਹੈ।
ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ।